ਸਤਿ ਸ਼੍ਰੀ ਅਕਾਲ ਵੀਰੋ ਸਾਰਿਆਂ ਨੂੰ। ਆਪਣੇ ਵੱਲੋਂ ਬਾਬਾ ਜੀ, ਆਪਣੇ ਵੱਲੋਂ ਇਹ ਬੇਨਤੀ ਹੈ ਤੇ ਹੁਣ ਤੇ ਬਾਬਾ ਜੀ, ਜੇ ਗਲਤੀ ਹੋ ਗਈ ਹੈ ਤੇ ਮੇਰੇ ਤੋਂ, ਤੇ ਤੁਹਾਡਾ ਸੋਨੂੰ ਬੱਚਾ ਹੈ ਤਾਂ ਬਾਬਾ ਜੀ, ਗਾਂਹ ਕੋਈ ਗਾਲ ਵਾਲੀ ਵੀਡੀਓ ਬਾਬਾ ਜੀ ਨਹੀਂ ਪਾਉਂਦਾ। ਤੁਸੀਂ ਤੇ ਜੋ ਸਜ਼ਾ ਦੇ ਸਕਦੇ ਹੋ ਦੇ ਕੇ ਦੇ ਦਿਓ। ਤੇ ਅੱਜ ਤੋਂ ਬਾਅਦ ਤੇ ਗੰਦੀ ਨਾ ਗਾਲ ਵਾਲੀ ਵੀਡੀਓ ਪਾਉਂਗਾ, ਮਾਫ ਕਰ ਦਿਓ। ਤੇ ਬਾਬਾ ਜੀ, ਗਾਂਹ ਤੋਂ ਤੇ ਵੀਡੀਓ ਕੋਈ ਗਲਤ ਨਹੀਂ ਪੈਂਦੀ ਨਹੀਂ ਹੈ। ਸਤਿ ਸ਼੍ਰੀ ਅਕਾਲ ਵੀਰੋ ਸਾਰਿਆਂ ਨੂੰ। ਆਪਣੇ ਵੱਲੋਂ ਬਾਬਾ ਜੀ, ਆਪਣੇ ਵੱਲੋਂ ਇਹ ਬੇਨਤੀ ਹੈ ਤੇ ਹੁਣ ਤੇ ਬਾਬਾ ਜੀ, ਜੇ ਗਲਤੀ ਹੋ ਗਈ ਹੈ ਤੇ ਮੇਰੇ ਤੋਂ, ਤੇ ਤੁਹਾਡਾ ਸੋਨੂੰ ਬੱਚਾ ਹੈ ਤਾਂ ਬਾਬਾ ਜੀ, ਗਾਂਹ ਕੋਈ ਗਾਲ ਵਾਲੀ ਵੀਡੀਓ ਬਾਬਾ ਜੀ ਨਹੀਂ ਪਾਉਂਦਾ। ਤੁਸੀਂ ਤੇ ਜੋ ਸਜ਼ਾ ਦੇ ਸਕਦੇ ਹੋ ਦੇ ਕੇ ਦੇ ਦਿਓ। ਤੇ ਅੱਜ ਤੋਂ ਬਾਅਦ ਤੇ ਗੰਦੀ ਨਾ ਗਾਲ ਵਾਲੀ ਵੀਡੀਓ ਪਾਉਂਗਾ, ਮਾਫ ਕਰ ਦਿਓ। ਤੇ ਬਾਬਾ ਜੀ, ਗਾਂਹ ਤੋਂ ਤੇ ਵੀਡੀਓ ਕੋਈ ਗਲਤ ਨਹੀਂ ਪੈਂਦੀ ਨਹੀਂ ਹੈ। ਸਤਿ ਸ਼੍ਰੀ ਅਕਾਲ ਵੀਰੋ ਸਾਰਿਆਂ ਨੂੰ। ਆਪਣੇ ਵੱਲੋਂ ਬਾਬਾ ਜੀ, ਆਪਣੇ ਵੱਲੋਂ ਇਹ ਬੇਨਤੀ ਹੈ ਤੇ ਹੁਣ ਤੇ ਬਾਬਾ ਜੀ, ਜੇ ਗਲਤੀ ਹੋ ਗਈ ਹੈ ਤੇ ਮੇਰੇ ਤੋਂ, ਤੇ ਤੁਹਾਡਾ ਸੋਨੂੰ ਬੱਚਾ ਹੈ ਤਾਂ ਬਾਬਾ ਜੀ, ਗਾਂਹ ਕੋਈ ਗਾਲ ਵਾਲੀ ਵੀਡੀਓ ਬਾਬਾ ਜੀ ਨਹੀਂ ਪਾਉਂਦਾ। ਤੁਸੀਂ ਤੇ ਜੋ ਸਜ਼ਾ ਦੇ ਸਕਦੇ ਹੋ ਦੇ ਕੇ ਦੇ ਦਿਓ। ਤੇ ਅੱਜ ਤੋਂ ਬਾਅਦ ਤੇ ਗੰਦੀ ਨਾ ਗਾਲ ਵਾਲੀ ਵੀਡੀਓ ਪਾਉਂਗਾ, ਮਾਫ ਕਰ ਦਿਓ। ਤੇ ਬਾਬਾ ਜੀ, ਗਾਂਹ ਤੋਂ ਤੇ ਵੀਡੀਓ ਕੋਈ ਗਲਤ ਨਹੀਂ ਪੈਂਦੀ ਨਹੀਂ ਹੈ।